ਤੋ ਜੰਟੇ ਤੋਂ ਬਾਅਦ ਸਾਡਾ ਛੋਟਾ ਜਿਹਾ ਬੱਚਾ ਮਨਪ੍ਰੀਤ, ਜੋ ਆਵਾਜ਼ ਪੰਜਾਬ ਦੀ ਜਿੱਤ ਕੇ ਆਇਆ ਦਿੱਲੀ ਤੋਂ ਹੁਣੇ, ਉਹਨਾਂ ਤੋਂ ਬਾਅਦ ਉਹ ਤਿਆਰ ਰਹਿਣਗੇ ਜੀ। ਤੋ ਪਟਿਆਲੇ ਘਰਾਣੇ ਦੀ ਸ਼ਾਨ, ਅੰਤਰਰਾਸ਼ਟਰੀ ਕਲਾਕਾਰ, ਖਾਨਦਾਨੀ ਪਟਿਆਲੇ ਘਰਾਣੇ ਦੀ ਸ਼ਾਨ ਜੰਟਾ ਖਾਨ ਜੀ, ਮੇਰਾ ਛੋਟਾ ਵੀਰ ਤੁਹਾਡੀ ਸੇਵਾ ਵਾਸਤੇ ਗੁਰਬੰਦਨਾ ਪੜਨਗੇ। ਆਓ ਜੀ।
ਇੱਕ ਵਾਰ ਜੈਕਾਰਾ ਲਾ ਦਿਓ, ਕਰੋ ਜ਼ੁਬਾਨ ਪਵਿੱਤਰ, ਗੱਜ ਵੱਜ ਕੇ ਆਖੋ ਬਾਬਾ ਤੇਰੇ ਸੱਚੇ ਦਰਬਾਰ ਕੀ। ਬੜੇ ਅੱਜ ਬੜੇ ਪੁਰਾਣੇ ਮਿਊਜ਼ੀਸ਼ੀਅਨ, ਜਿਨ੍ਹਾਂ ਤੋਂ ਬਚਪਨ ਤੋਂ ਅਸੀਂ ਕੰਮ ਕਰਦੇ ਆਏ ਆ ਮਾਰਕੀਟ ਦੇ ਵਿੱਚ। ਬਾਜਾ ਖਾਨਾ ਮੇਰਾ ਵੱਡਾ ਭਾਈ, ਪਤਾ ਨਹੀਂ ਛੋਟਾ ਹੈ ਸਵਰਨ, ਬੜੀ ਇਹਨਾਂ ਤੇ ਅਪਾਰ ਕਿਰਪਾ ਅੱਲਾ ਦੀ, ਬੜੇ ਹੱਥ ਦੇ ਸੁੱਚੇ ਆ ਔਰ ਬਚਪਨ 'ਚ ਅਸੀਂ ਇਕੱਠੇ ਰਹੇ ਮਾਰਕੀਟ ਦੇ ਵਿੱਚ। ਅੱਲਾ ਚੜ੍ਹਦੀ ਕਲਾ, ਜਿੰਨੇ ਮਿਊਜ਼ੀਸ਼ੀਅਨ ਹੈ ਮੈਂ ਸਭ ਨੂੰ ਨਾਂ ਨਹੀਂ ਜਾਣਦਾ ਵੈਸੇ, ਅੱਲਾ ਤੁਹਾਨੂੰ ਬਰਕਤ ਕਰੇ। ਅੱਛਾ, ਮੈਂ ਬੇਨਤੀ ਕਰਦਾ ਲੰਗਰ ਵਾਲਿਆਂ ਨੂੰ, ਆ ਜਿਹੜੇ ਬਾਰ ਤੇ ਜਿਹੜਾ ਬਾਬੇ ਦਾ ਬਾਰ ਨਹੀਂ ਰੋਕੀਦਾ ਹੁੰਦਾ, ਬਾਰ ਤੋਂ ਮਾੜਾ ਜਿਹਾ ਬਾਹਰ ਹੋ ਕੇ ਮੇਰਾ ਵੀਰ ਇੱਕੋ ਇੱਕੋ ਘਟਾ ਦੇ, ਸੈਂਪਲ ਕਰ ਦੇ, ਬਾਜ ਤੇ ਇੱਕੋ ਲਾ ਦੇ। ਆ ਜਿਹੜਾ ਬਾਰ ਆ ਤੇ ਜਿਹੜੇ ਲੰਗਰ ਕੰਨਿਓ ਰਹਿੰਦੇ, ਲੰਗਰ ਆਰਾਮ ਨਾਲ ਛਕ ਕੇ ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ। ਇਹ ਭਾਗਾਂ ਨਾਲ ਮੇਲੇ ਸਰਕਾਰਾਂ ਦੇ ਹੁੰਦੇ ਆ। ਔਰ ਰਾਤ ਪੀਰਾਂ ਦੀ ਮਹਿਫਲ ਸੀ, ਅੱਜ ਬਾਬਾ ਜੀ ਦਾ ਦੀਵਾਨ, ਔਰ ਜਿੰਨੇ ਸੇਖ ਸਾਈਂ ਚੇਲੇ ਜਿੰਨੇ ਵੀ ਆਏ ਆ ਸਭ ਦਾ ਸਵਾਗਤ। ਔਰ ਸਾਡੇ ਵੱਡੇ ਭਾਈ ਦੇ ਘਰ ਸੇਮਾ ਖਾਨ ਜੀ, ਔਰ ਸਾਡੇ ਬਾਬਾ ਜਸ਼ਨ ਖਾਨ ਜੀ, ਔਰ ਬਾਬਾ ਬਾਬਰ ਖਾਨ ਜੀ, ਔਰ ਜਿੰਨੀ ਵੀ ਸੰਗਤ ਆਈ ਹੈ ਜੀ ਆਇਆਂ ਨੂੰ। ਔਰ ਬਾਬਾ ਜੀ ਜਿਹੜੇ ਇਹਨਾਂ ਦੇ ਗੁਰੂ ਹੈ ਬਾਬਾ ਸਾਗਰ ਜੀ, ਉਹ ਵੀ ਪਹੁੰਚਣ ਵਾਲੇ ਆ ਗਏ, ਅੰਦਰ ਅੰਦਰ ਬੈਠੇ ਤੇ ਬਾਬਾ ਸਾਗਰ ਜੀ।
ਸੋ ਬੇਨਤੀ ਹੈ ਜੀ, ਜੰਟਾ ਖਾਨ ਜੀ ਵੀ ਬੇਨਤੀ ਕਰ ਰਹੇ ਨੇ, ਸਾਡੇ ਬਹੁਤ ਹੀ ਅਜੀਜ਼ ਬਾਬਾ ਸਾਗਰ ਜੀ, ਉਹਨਾਂ ਨੂੰ ਬੇਨਤੀ ਹੈ ਸਾਡੀ ਆਵਾਜ਼ ਨੂੰ ਸੁਣਦੇ ਹੋਏ ਦੀਵਾਨ ਤੇ ਪਹੁੰਚੋ ਜੀ। ਬਾਬਾ ਸਾਗਰ ਜੀ, ਉਹਨਾਂ ਦੀ ਜਿੰਨੀ ਵੀ ਪਾਰਟੀ ਉਹਨਾਂ ਦੇ ਨਾਲ ਉਹ ਦੀਵਾਨ ਤੇ ਆਉਣ, ਉਹਨਾਂ ਦੇ ਆਉਣ ਤੇ ਸ਼ੁਰੂਆਤ ਕੀਤੀ ਜਾਊਗੀ ਜੀ। ਬਾਬਾ ਸਾਗਰ। ਹਾਂਜੀ, ਭੈਣਾਂ ਨੂੰ ਬੇਨਤੀ ਹੈ ਕਿ ਲੰਗਰ ਦੀ ਸੇਵਾ ਕਰੋ ਜੀ, ਸੇਵਾ ਇਹ ਰੋਜ਼ ਨਹੀਂ ਮਿਲਦੀ, ਲੰਗਰ ਦੀ ਸੇਵਾ ਕਰੋ, ਪੂਰੀਆਂ ਵੇਲਣ ਵਾਸਤੇ ਲੋੜ ਹੈ ਮੇਰੀਆਂ ਭੈਣਾਂ ਨੂੰ।
ਜਿਹੜਾ ਸੇਵਾ ਕਰੂਗਾ ਖੱਟ ਜੂਗਾ ਜੀ। ਸੇਵਾ ਕਰੋ, ਕਿਆ ਬਾਤ ਹੈ, ਰੋਜ਼ ਨਹੀਂ ਮਿਲਦਾ ਮੌਕਾ, ਜਿੰਦਰ ਰਹੋ। ਲਓ ਜੀ, ਪਟਿਆਲਾ ਘਰਾਣੇ ਦੀ ਸ਼ਾਨ, ਮੇਰਾ ਛੋਟਾ ਵੀਰ ਜੰਟਾ ਖਾਨ ਤੁਹਾਡੀ ਸੇਵਾ 'ਚ। ਆਓ ਜੀ।
ਆ ਮੈਂ ਬੇਨਤੀ ਕਰਦਾ ਕਿ ਤੁਸੀਂ ਮੇਰਾ ਪੁੱਤ ਇੱਧਰ ਆ ਕੇ, ਇੱਥੇ ਬਾਬੇ ਆਉਣਗੇ, ਫਕੀਰ ਬੈਠਣਗੇ। ਮੈਂ ਹੁਣ ਤੁਸੀਂ ਥਾਂ ਰੋਕ ਲਓ, ਫਿਰ ਸੈਟਿੰਗ ਨਹੀਂ ਹੋਣੀ। ਲਓ, ਮੈਨੂੰ ਹੁਕਮ ਹੋਇਆ ਕਿ ਰਹੁ ਰੀਤੀ ਕਰਕੇ ਤੇ ਬਾਬਾ ਜੀ ਦਾ ਜਸ ਪਾਠ, ਔਰ ਮੈਂ ਬਾਬਾ ਸਾਗਰ ਜੀ ਨੂੰ ਬੇਨਤੀ ਕਰਦਾ ਕਿ ਉਹ ਗੱਦੀ ਤੇ ਬਿਰਾਜਮਾਨ ਹੋਣ। ਬਾਬਾ ਜਸਨ ਜੀ ਔਰ ਜਿੰਨੇ ਫਕੀਰ ਆਏ ਐ, ਰਾਜੀ ਰਾਜੀ। ਇਹ ਫਕੀਰਾਂ ਦੀਆਂ ਮਹਿਫਲਾਂ ਔਰ ਇੱਥੋਂ ਖੱਟਣ ਨੂੰ ਗੁੱਸਾ ਆਪਾਂ। ਖੱਟਦਾ ਉਹ ਹੈ ਜਿਹੜਾ ਸ਼ਰਧਾ ਤੇ ਯਕੀਨ ਰੱਖਦਾ ਹੈ। ਕਿਤੇ ਵੀ ਜਾਂਦੇ ਆਪਾਂ, ਗੁਰਦੁਆਰੇ, ਮੰਦਰ, ਮਸਜਿਦ।